Satluz ਦੇ ਦਰਿਆ ਦੇ ਉੱਤੇ ਧੂਸੀ ਜਿਹੜਾ ਬੰਨ ਆ, ਦੌਦਪੁਰ ਜਗ੍ਹਾ ਜਿਹੜੀ ਇਹ ਢਾਹ ਲੱਗੀ ਹੋਈ ਆ, ਉਹ ਕੱਲ੍ਹ ਦੀ ਜਿਹੜੀ ਢਾਹ ਸੀ ਆ, ਤੁਸੀਂ ਦੇਖ ਸਕਦੇ ਆ, ਅਸੀਂ ਜ਼ੂਮ ਕਰਕੇ ਵੀ ਇਹ ਦਿਖਾ ਦਿੰਨੇ ਆ। ਤੇ ਇੱਥੇ ਜਿਹੜੀ ਢਾਹ ਆ ਉਹ ਬਹੁਤ ਜ਼ਿਆਦਾ ਲੱਗੀ ਹੋਈ ਸੀ, ਪਰ ਹੁਣ ਕੁਛ ਇੱਥੇ ਖਵਾਜਾ ਜਿਹੜਾ ਉਹ ਸ਼ਾਂਤ ਨਜ਼ਰ ਇੱਥੇ ਆ ਰਿਹਾ ਤੇ ਉਹੀ ਜਿਹੜੀ ਪੋਜੀਸ਼ਨ ਆ ਉਹ ਥੋੜ੍ਹੀ ਅੱਗੇ ਜਾ ਕੇ ਇਹ ਬਣ ਗਈ ਆ। ਤੇ ਮਿਲਟਰੀ ਜਿਹੜੀ ਇੱਥੇ ਪਹੁੰਚ ਗਈ ਹੈ, ਇਹ ਬਹੁਤ ਵੱਡਾ ਸੁੱਖ ਦਾ ਸਾਹ ਇੱਥੇ ਨਜ਼ਰ ਆਉਂਦਾ। ਪਰ ਹੁਣ ਜਿਹੜੀ ਮੌਕੇ ਦੇ ਹਾਲਾਤ ਆ, ਇੱਥੇ ਇੱਕ ਤਾਂ ਮਿੱਟੀ ਦੀ ਲੋੜ ਆ ਤੇ ਵੱਧ ਤੋਂ ਵੱਧ ਸੇਵਾਦਾਰਾਂ ਦੀ ਲੋੜ ਜਿਹੜੀ ਆ ਉਹ ਵੀ ਇੱਥੇ ਹੈਗੀ ਆ। ਜਿਹੜਾ ਕੋਈ ਵੀ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਵੀਰ ਭਾਈ ਆ, ਨੇੜਲੇ ਪਿੰਡਾਂ ਤੋਂ ਕੁਛ ਵੀ ਜਿਹੜਾ ਆ ਉਹ ਲੈ ਕੇ ਆ ਸਕਦਾ, ਜਿਵੇਂ ਕੋਈ ਪਾਣੀ ਹੋ ਗਿਆ, ਪਾਣੀ ਦੀ ਕਿੱਲਤ ਇੱਥੇ ਹੋ ਸਕਦੀ ਆ ਸੇਵਾਦਾਰਾਂ ਲਈ, ਤੇ ਜਾਂ ਕੋਈ ਪ੍ਰਸ਼ਾਦਾ ਪਾਣੀ, ਜੋ ਵੀ ਕੋਈ ਬੰਦਾ ਸੇਵਾ ਕਰ ਸਕਦਾ ਤਾਂ ਇੱਥੇ ਲੈ ਕੇ ਉਹ ਪੁੱਜੇ, ਤਾਂ ਕਿ ਜਿਹੜੇ ਸੇਵਾਦਾਰ ਆ ਉਹ ਸੇਵਾ ਉਹਨਾਂ ਦੀ ਨਿਰੰਤਰ ਜਿਹੜੀ ਆ ਉਹ ਚੱਲਦੀ ਰਵੇ। ਤੇ ਵੱਡੇ ਵੱਡੇ ਜਿਹੜੇ ਥੈਲੇ ਆ, ਬੈਗ ਭਰ ਕੇ ਮਿਲਟਰੀ ਇੱਥੇ ਵਿੱਚ ਸੁਟਵਾ ਰਹੀ ਆ। ਵੱਡੇ ਇੰਜੀਨੀਅਰ ਵੀ ਮਿਲਟਰੀ ਦੇ ਵਿੱਚ ਜਿਹੜੇ ਹੁੰਦੇ ਆ, ਉਹਨਾਂ ਨੂੰ ਪਤਾ ਕਿ ਕਿਵੇਂ ਜਿਹੜੀ ਸਥਿਤੀ ਆ ਉਹਦੇ ਨਾਲ ਨਜਿੱਠਿਆ ਜਾਂਦਾ। ਪਾਣੀ ਦਾ ਜੇ ਫਲੋ ਦੇਖੀਏ, ਪਾਣੀ ਹਜੇ ਜਿਉਂ ਦਾ ਤਿਉਂ ਨਜ਼ਰ ਆਉਂਦਾ, ਪਰ ਜਿਹੜੀ ਰਾਤ ਲੰਘ ਗਈ ਆ ਉਹ ਬਹੁਤ ਵੱਡਾ ਇੱਕ ਸੁੱਖ ਦਾ ਸਾਹ ਹੈਗਾ ਆ। ਠੋਕਰ ਜਿਹੜੀ ਆ ਉਹ ਲਗਭਗ ਡਿੱਗਦੀ ਜਾ ਰਹੀ ਆ ਤੇ ਉੱਥੇ ਜਾ ਕੇ ਵੀ ਆਪਾਂ ਦੇਖਦੇ ਆ ਕਿ ਉਹ ਸਿਚੁਏਸ਼ਨ ਕੀ ਹੈਗੀ ਆ। ਪ੍ਰਸ਼ਾਸਨ ਦੇ ਵੱਲੋਂ ਹੁਣ ਕਿਸੇ ਤਰ੍ਹਾਂ ਦੀ ਕੋਈ ਜਿਹੜੀ ਆ ਉਹ ਢਿੱਲ ਨਹੀਂ ਰਹੀ। JCB ਮਸ਼ੀਨਾਂ ਵਗੈਰਾ ਵੀ ਇੱਥੇ ਪਹੁੰਚ ਚੁੱਕੀਆਂ ਤੇ ਜੇ ਆਪਾਂ ਗੱਲ ਕਰੀਏ ਕਿ ਮਿਲਟਰੀ ਤਾਂ ਇੱਥੇ ਪਹੁੰਚ ਚੁੱਕੀ ਆ। ਯਤਨ ਹਰ ਸੰਭਵ ਕੀਤੇ ਜਾ ਰਹੇ ਆ। ਕਹਿੰਦੇ ਹੁੰਦੇ ਆ ਵੀ ਵਿਗੜੀ ਹੋਈ ਜਿਹੜੀ ਸਥਿਤੀ ਆ ਉਹ ਹੌਲੀ ਹੌਲੀ ਫਿਰ ਕਵਰ ਹੁੰਦੀ ਆ। ਮਿਲਟਰੀ ਜਿਹੜੀ ਆ ਉਹ ਪੂਰਾ ਆਪਣਾ ਸਹਿਯੋਗ ਦੇ ਰਹੀ ਆ। ਆਹ ਜਿਹੜੀ ਸਥਿਤੀ ਹੈਗੀ ਆ, ਇਹ ਕਾਫੀ ਇੱਥੇ ਨਾਜ਼ੁਕ ਹੁਣ ਬਣ ਚੁੱਕੀ ਆ। ਟੈਂਪਰੇਰੀ ਜਿਹੜਾ ਕੰਮ ਆ ਉਹ ਇੱਥੇ ਕੀਤਾ ਜ਼ਰੂਰ ਜਾ ਰਿਹਾ, ਪਰ ਮਿਲਟਰੀ ਵਾਲਿਆਂ ਦਾ ਕਹਿਣਾ ਹੈਗਾ ਕਿ ਜੇ ਜਾਲ ਇੱਥੇ ਆਉਣ ਜਾਂ ਕੋਈ ਪੱਥਰ ਆਵੇ ਜਾਂ ਕੁਛ ਆ, ਜਿਹੜੇ ਥੈਲੇ ਵੀ ਆ ਉਹ ਵੀ ਜੇ ਜਾਲ ਦੇ ਵਿੱਚ ਬੰਨ੍ਹ ਕੇ ਇੱਥੇ ਸੁੱਟੇ ਜਾਣ ਤਾਂ ਇੱਥੇ ਪਰਮਾਨੈਂਟ ਜਿਹੜੀ ਰੋਕ ਆ ਉਹ ਹੋ ਸਕਦੀ ਆ। ਨਹੀਂ ਤਾਂ ਜਿਹੜੇ ਵੀ ਅਸੀਂ ਮਿੱਟੀ ਦੇ ਵਿੱਚ ਥੈਲੇ ਭਰ ਕੇ ਇੱਥੇ ਸਿੱਟਦੇ ਆ ਤੇ ਉਹ ਨਾਲ ਦੀ ਨਾਲ ਹੜ੍ਹ ਕੇ ਜਾਂ ਤਾਂ ਅੱਗੇ ਚੱਲ ਜਾਂਦੇ ਆ ਜਾਂ ਕਿਤੇ ਥੱਲੇ ਇਹ ਲੱਗ ਜਾਂਦੇ ਆ।
ਪ੍ਰਸ਼ਾਸਨ ਨੂੰ ਬੇਨਤੀ ਆ ਇਸ ਇਲਾਕੇ ਦੀ ਕਿ ਉਹ ਜਿਹੜੇ ਮਿਲਟਰੀ ਦੇ ਅਫਸਰ ਆ, ਉਹਨਾਂ ਤੋਂ ਪੁੱਛਣ ਕਿ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹ ਚੀਜ਼ ਇੱਥੇ ਪ੍ਰੋਵਾਈਡ ਕਰਾਈ ਜਾਵੇ ਤਾਂ ਕਿ ਜਿਹੜਾ ਕੰਮ ਆ ਉਹ ਪਰਮਾਨੈਂਟ ਹੋ ਸਕੇ, ਨਹੀਂ ਤਾਂ ਰਾਤ ਫੇਰ ਅੱਗੇ ਆਉਣ ਵਾਲੀ ਆ ਤੇ ਰਾਤ ਨੂੰ ਇਹ ਜਿਹੜਾ ਸਾਡਾ ਕੰਮ ਕਰਨ ਦੀ ਯਥਾ ਸ਼ਕਤੀ ਉਹ ਵੀ ਕਿਤੇ ਨਾ ਕਿਤੇ ਇਹ ਘਟ ਜਾਂਦੀ ਆ।
ਕੱਲ੍ਹ ਤਾਂ ਪੋਜੀਸ਼ਨ
ਸੋ ਅਫਸਰ ਜਿਹੜੇ ਆ ਉਹ ਹੁਣ ਮੁਸਤੈਦ ਜ਼ਰੂਰ ਨਜ਼ਰ ਆਉਂਦੇ ਆ ਤੇ ਮੌਕੇ ਤੇ ਆ ਕੇ ਇੱਕ ਵਾਰ ਮੌਕਾ ਇੱਥੇ ਦੇਖਣ, ਦੇਖ ਕੇ ਜਿਹੜੀ ਵੀ ਚੀਜ਼ ਦੀ ਲੋੜ ਹੈਗੀ ਆ, ਕਿਉਂਕਿ ਟੈਕਨੀਕਲ ਗੱਲ ਜਿਹੜੀ ਆ ਉਹ ਜਾਂ ਤਾਂ ਇੰਜੀਨੀਅਰ ਵਗੈਰਾ ਜਾਣਦੇ ਆ ਜਾਂ ਇਹ ਜਿਹੜੇ ਲਗਾਤਾਰ ਹਾਲਾਤਾਂ ਨਾਲ ਜੂਝਦੇ ਆ, ਉਹਨਾਂ ਨੂੰ ਪਤਾ ਕਿ ਕਿਵੇਂ ਜਿਹੜਾ ਆ ਇਹ ਫਲੱਡ ਰੋਕਿਆ ਜਾਂਦਾ। ਉਤਸ਼ਾਹ ਜਿਹੜਾ ਹੈਗਾ ਆ ਉਹ ਸੇਵਾਦਾਰਾਂ ਦੇ ਵਿੱਚ ਵੀ ਪੂਰਾ ਹੈਗਾ ਆ ਤੇ ਮਿਲਟਰੀ ਦੇ ਜਵਾਨਾਂ ਦੇ ਵਿੱਚ ਵੀ ਪੂਰਾ ਉਤਸ਼ਾਹ ਆ। ਉਹ ਕਹਿੰਦੇ ਕਿ ਬਸ ਸਾਨੂੰ ਲੋੜ ਆ ਤਾਂ ਉਹਨਾਂ ਸਾਧਨਾਂ ਦੀ ਜਿਨ੍ਹਾਂ ਦੇ ਨਾਲ ਅਸੀਂ ਕਾਰਵਾਈ ਕਰਕੇ ਇੱਥੇ ਰੋਕ ਸਕਦੇ ਹਾਂ। ਜਵਾਨਾਂ ਦਾ ਕਹਿਣਾ ਕਿ ਜੇ ਹੁਣ ਇੱਥੇ ਤੱਕ ਪੁੱਜ ਹੀ ਗਏ ਆ ਤਾਂ ਕੁਝ ਕਰਕੇ ਜਾਈਏ, ਕਿਉਂਕਿ ਜੇ ਸਾਡੇ ਕੋਲ ਕੋਈ ਸਾਧਨ ਨਹੀਂ ਹੋਣਗੇ ਤਾਂ ਅਸੀਂ ਇੱਥੇ ਆਉਣਾ ਸਾਡਾ ਨਿਹਫਲ ਜਿਹੜਾ ਆ ਉਹ ਹੋ ਜਾਊਗਾ। ਤੇ ਬਾਕੀ ਇਲਾਕਾ ਜਿਹੜਾ ਆ ਉਹ ਸਾਥ ਪੂਰਾ ਦੇ ਰਿਹਾ ਤੇ ਸੰਗਤ ਜਿਹੜੀ ਆ ਉਹ ਇੱਥੇ ਬਕਾਇਦਾ ਖੜ੍ਹੀ ਆ। ਉਹ ਕਹਿੰਦੇ ਸਾਨੂੰ ਹੁਕਮ ਕੀਤਾ ਜਾਵੇ ਕੀ ਕਰਨਾ ਹੈ, ਅਸੀਂ ਕਰਨ ਦੇ ਲਈ ਤਿਆਰ ਹੈਗੇ ਆ।
ਫਿਰ ਸਿੱਧੀ ਵੱਜੀ।
ਫਿਰ ਤਾਂ ਭੈਣ ਚੋ ਸਿੱਧਾ ਇੱਥੇ ਜਾਣਾ ਖੂੰਜੇ 'ਚ ਨੇ। ਪਾਣੀ, ਇਹ ਤਾਂ ਨੁਕਸਾਨ ਆ ਬਾਈ ਇਹਦਾ ਤਾਂ। ਇੰਨਾ ਪਾਣੀ ਨਾ ਮੈਨੂੰ।
ਬਜੀਦਪੁਰ ਤੋਂ ਇੱਥੇ ਵੀਰ ਜਿਹੜਾ ਲੰਗਰ ਲੈ ਕੇ ਇੱਥੇ ਪੁੱਜੇ ਆ ਤੇ ਬਹੁਤ ਇਹਨਾਂ ਦਾ ਵੱਡਾ ਸ਼ਲਾਘਾਯੋਗ ਉਪਰਾਲਾ ਇਹ ਹੈਗਾ ਆ ਤੇ ਹਰ ਇੱਕ ਇਲਾਕਾ ਵਾਸੀ ਦੀ ਇਹ ਸੇਵਾ ਹੀ ਆ ਕਿ ਇੱਥੇ ਜਿਹੜਾ ਲੰਗਰ ਆ ਉਹ ਪੁੱਜਦਾ ਕੀਤਾ ਜਾਵੇ। ਜਿਹੜੇ ਆਪਣੇ ਮਿਲਟਰੀ ਦੇ ਵੀਰ ਆ ਉਹ ਇੱਥੇ ਬੈਠ ਕੇ ਦੇਖੋ ਪ੍ਰਸ਼ਾਦਾ ਛਕ ਰਹੇ ਆ। ਸਿੱਖ ਬਟਾਲੀਅਨ ਆ ਚੰਡੀ ਮੰਦਰ ਤੋਂ ਇੱਥੇ ਪੁੱਜੀ ਆ ਤੇ ਇੱਕ 57 ਤੇ ਕੋਈ ਇਹਨਾਂ ਦੀ ਬਟਾਲੀਅਨ ਆ, ਉਹ ਵੀ ਇੱਥੇ ਪੁੱਜੀ ਹੋਈ ਆ। ਤੇ ਮੇਜਰ ਸ਼ੌਰਿਆ ਜਿਹੜੇ ਹੈਗੇ ਆ ਉਹ ਇਹਨਾਂ ਦੇ ਅਫਸਰ ਆ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਆ ਤੇ ਉਹ ਕਹਿੰਦੇ ਵੀ ਹਰ ਸੰਭਵ ਅਸੀਂ ਕੋਸ਼ਿਸ਼ ਕਰਾਂਗੇ ਕਿ ਕੋਈ ਅਣਹੋਣੀ ਜਿਹੜੀ ਘਟਨਾ ਆ ਉਹ ਨਾ ਵਾਪਰੇ। ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਨੀ ਸੀ, ਪਰ ਇਹ ਕਹਿੰਦੇ ਵੀ ਸਾਨੂੰ ਹਦਾਇਤ ਜਿਹੜੀ ਆ ਉਹ ਨਹੀਂ ਆ ਕਿ ਅਸੀਂ ਗੱਲ ਜਿਹੜੀ ਆ ਉਹ ਨਹੀਂ ਕਰ ਸਕਦੇ।
ਤੇ ਸਤਨਾਮ ਸਿੰਘ ਜੀ ਵੀ ਇੱਥੇ ਇਹ ਬੈਠੇ ਆ ਨਾਲ, ਉਹਨਾਂ ਨਾਲ ਵੀ ਅਸੀਂ ਪਰਸਨਲ ਤੌਰ ਤੇ ਗੱਲ ਕੀਤੀ ਆ। ਉਹ ਕਹਿੰਦੇ ਸਥਿਤੀ ਜਿਹੜੀ ਆ ਉਹ ਫਿਲਹਾਲ ਕਾਬੂ ਵਿੱਚ ਇਹ ਹੈਗੀ ਆ। ਅੱਗੋਂ ਜੇ ਉੱਪਰੋਂ ਪਾਣੀ ਹੋਰ ਅਗਾਊਂ ਨਹੀਂ ਆਉਂਦਾ ਤਾਂ ਜਿਹੜੇ ਹਾਲਾਤ ਆ ਉਹ ਹੌਲੀ ਹੌਲੀ ਠੀਕ ਹੁੰਦੇ ਜਾਣਗੇ।